ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਆਰਪੀਡੀ ਚੌਵੀ ਟੀਵੀ ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। ਸਿਆਸਤ ਹਰ ਵਕਤ ਭਖੀ ਹੁੰਦੀ ਹੈ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਕਰੀਬ ਤਿੰਨ ਸਾਲ ਬਾਅਦ ਹੀ ਪੰਜਾਬ ਦੇ ਅੰਦਰ ਤਬਾਹ ਹੋ ਰਹੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਜਾਲ ਤੋਂ ਬਚਾਉਣ ਦੇ ਲਈ ਜੋ ਉਪਰਾਲੇ ਹੁਣ ਸ਼ੁਰੂ ਕੀਤੇ ਗਏ ਨੇ, ਉਸ ਦੀ ਵੱਡੇ ਪੱਧਰ ਤੇ ਹਰ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ। ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਚੋਣਾਂ ਵੇਲੇ ਨਸ਼ਿਆਂ ਨੂੰ ਮੁੱਢਲੇ ਆਧਾਰ ਦੇ ਉੱਤੇ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਕੀਤੇ ਵਾਅਦੇ ਦੇ ਮੁਤਾਬਿਕ ਅੱਜ ਤੱਕ ਘੱਟੋ ਘੱਟ ਸੱਤਰ ਪਰਸੈਂਟ ਤੋਂ ਵੱਧ ਕਾਰਗੁਜ਼ਾਰੀ ਮੁਕੰਮਲ ਕਰ ਲੈਣੀ ਚਾਹੀਦੀ ਸੀ, ਪਰ ਇਸ ਦੇ ਬਾਵਜੂਦ ਪੰਜਾਬ ਸਰਕਾਰ ਦੇ ਵੱਲੋਂ ਕਰੀਬ ਤਿੰਨ ਸਾਲ ਤੱਕ ਇਸ ਮਸਲੇ ਦੇ ਵੱਲ ਕੋਈ ਵੀ ਤਵੱਜੋ ਹੀ ਨਹੀਂ ਦਿੱਤੀ ਗਈ ਸੀ। ਪਰ ਹੁਣ ਸੂਬਾ ਸਰਕਾਰ ਦੀਆਂ ਮੌਜੂਦਾ ਕਾਰਵਾਈਆਂ ਤੋਂ ਇੰਜ ਪਤਾ ਲੱਗਦਾ ਹੈ ਵੀ ਹੁਣ ਸਰਕਾਰ ਨੇ ਨਸ਼ਿਆਂ ਦੇ ਵਪਾਰੀਆਂ ਨੂੰ ਨੱਥ ਪਾਉਣ ਦੇ ਲਈ ਪੱਕਾ ਮਨ ਬਣਾ ਲਿਆ ਹੋਵੇ ਤੇ ਹੁਣ ਮਾਨ ਸਰਕਾਰ ਦੀ ਨਸ਼ਿਆਂ ਖਿਲਾਫ ਯੁੱਧ ਨਸ਼ੇ ਵਿਰੁੱਧ ਮੁਹਿੰਮ ਨੇ ਨਸ਼ਾ ਤਸਕਰਾਂ ਨੂੰ ਭਾਜੜਾਂ ਪਾਈਆਂ ਨੇ ਕਿ ਨਹੀਂ, ਇਸ ਦੇ ਬਾਰੇ ਦੇ ਵਿੱਚ ਆਪਾਂ ਕਰਾਂਗੇ ਅੱਜ ਗੱਲਬਾਤ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਨਸ਼ਿਆਂ ਦੇ ਖਿਲਾਫ ਯੁੱਧ ਵਿੱਢਦਿਆਂ ਬੁਲਡੋਜ਼ਰ ਨੀਤੀ ਲਿਆਂਦੀ ਗਈ ਹੈ ਅਤੇ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਮੁਹਿੰਮ ਚਲਾਉਂਦਿਆਂ ਹੋਇਆਂ ਸਿਵਲ ਅਤੇ ਪੁਲਿਸ ਅਧਿਕਾਰੀਆਂ ਨੂੰ ਤਾੜਨਾ ਕੀਤੀਆਂ ਗਈਆਂ ਨੇ, ਜਿਹੜੀ ਹੁਣ ਭਗਵੰਤ ਮਾਨ ਸਰਕਾਰ ਤਿੰਨ ਸਾਲ ਦੀ ਕੁੰਭਕਰਨੀ ਨੀਂਦ ਤੋਂ ਉੱਠ ਕੇ ਅੰਗੜਾਈ ਲਈ ਹੈ ਉਹਨਾਂ ਨੇ। ਖੈੜਾ ਸਾਹਿਬ, ਵਾਕਈ ਹੀ ਨੀਤੀ ਅਤੇ ਨੀਅਤ ਸਹੀ ਲੱਗਦੀ ਹੈ ਪੰਜਾਬ ਸਰਕਾਰ ਦੀ ਕਿ ਹਜੇ ਵੀ ਖੋਟ ਹੀ ਲੱਗਦਾ ਹੈ ਨੀਅਤ ਦੇ ਵਿੱਚ?
ਹੂੰ ਗੱਲ ਇਸ ਤਰ੍ਹਾਂ ਵੀ ਕਰਮ ਜੀ, ਆ ਥੋੜ੍ਹੇ ਦਿਨਾਂ ਦੇ ਵਿੱਚ ਹੀ ਬੜੀ ਸਰਗਰਮੀ ਲੱਗੀ ਹੈ।
ਜੀ।
ਤਿੰਨ ਸਾਲ ਵਾਕਿਆ ਤੁਹਾਡੀ ਗੱਲ ਸਹੀ ਹੈ, ਕੁੰਭਕਰਨ ਨੀਂਦ ਸੁੱਤੀ ਸੀ ਸਰਕਾਰ। ਭਗਵੰਤ ਮਾਨ ਸਾਹਿਬ ਦੇ ਦਾਅਵੇ ਸੀ, ਕੇਜਰੀਵਾਲ ਦਾਅਵੇ ਸੀ, ਅਸੀਂ ਬਹੁਤ ਦਿਨਾਂ ਦੇ ਵਿੱਚ ਨਸ਼ੇ ਖਤਮ ਕਰ ਦਾਂਗੇ ਪੰਜਾਬ ਦੇ ਵਿੱਚੋਂ।
ਜੀ ਜੀ।
ਜਿੱਥੇ ਅਮਿਤ ਸ਼ਾਹ ਜੀ ਇਹ ਕਹਿੰਦੇ ਕੇਂਦਰੀ ਮੰਤਰੀ ਵੀ ਦੋ ਹਜ਼ਾਰ ਸੰਤਾਲੀ ਤੱਕ ਕਰਾਂਗੇ ਭਾਰਤ ਨੂੰ ਨਸ਼ਾ ਮੁਕਤ, ਦੋ ਹਜ਼ਾਰ ਸੰਤਾਲੀ ਤੱਕ, ਤੇ ਸਾਡੇ ਭਗਵੰਤ ਮਾਨ ਸਾਹਿਬ ਕਹਿੰਦੇ ਹੁਣ ਤਿੰਨ ਮਹੀਨੇ ਹੀ ਆ, ਨੱਬੇ ਦਿਨਾਂ 'ਚ ਤੁਹਾਨੂੰ ਲੱਭੂ ਨਹੀਂ ਨਸ਼ੇੜੀ ਕੋਈ ਵੀ।
ਸੰਤਾਲੀ ਤੱਕ। ਹੂੰ ਹੂੰ।
ਅਕਸਰ ਇਹ ਦਮਗਜ਼ੇ ਮਾਰ ਜਾਂਦੇ ਆ, ਪਤਾ ਨਹੀਂ ਉਹ ਉਹਨਾਂ ਦੀ ਸਟੇਜ ਬਹੁਤ ਵਧੀਆ ਕੰਮ ਕਰਦੇ ਆ।
ਜੀ।
ਜਿਹੜੀ ਹੁਣ ਗੱਲ ਆਈ ਆ ਕਿ ਪੀੜਤ ਪੰਜਾਬ ਆ, ਜ਼ਖਮੀ ਪੰਜਾਬ ਆ, ਦੁਖੀ ਪੰਜਾਬ ਆ, ਤੇ ਲੋਕ ਜਦੋਂ ਰਾਹਤ ਮਿਲਦੀ ਆ ਵੀ ਕੋਈ ਕੰਮ ਕਰ ਰਿਹਾ, ਠੀਕ ਆ ਨਾ।
ਹੂੰ ਹੂੰ। ਜੀ।
ਗੱਲ ਇਹ ਕਿ ਮੈਂ ਵੀ ਦੇਖਦਾ ਹੁੰਦਾ ਕਿ ਪੰਜਾਬ ਚੋਂ ਨਸ਼ੇ ਤੇ ਪ੍ਰੀਖਿਆ ਚੋਂ ਨਕਲ ਖਤਮ ਨਹੀਂ ਹੋਣੀ।
ਹੂੰ, ਬਿਲਕੁਲ, ਦੋਨੋਂ ਹੀ ਮਸਲੇ ਇਦਾਂ ਦੇ ਆ।
ਇਹ ਦੋਨੇ ਮਸਲੇ ਇੱਦਾਂ ਦੇ ਆ, ਇਹ ਝੂਠੇ ਆ, ਇਹ ਲੋਕ ਕਹਿੰਦੇ ਕੁਛ ਆ, ਕਰਦੇ ਕੁਛ ਆ।
ਹੂੰ। ਹਾਂਜੀ।
ਜਿਹੜੀ ਉਹਨਾਂ ਨੇ ਨਾ ਸਾਰੇ ਮਤਲਬ ਤਾੜਨਾ ਕੀਤੀ ਹੈਗੀ ਆ, ਡੀਸੀ ਸੱਦ ਕੇ ਪੰਜਾਬ ਦੇ, ਐਸਐਸਪੀ ਸੱਦ ਕੇ ਕਿਹਾ ਵੀ ਇੱਦਾਂ ਕਰ ਦਿਓ।
ਹਾਂਜੀ। ਹੂੰ ਹੂੰ।
ਈਵਨ then ਭ੍ਰਿਸ਼ਟਾਚਾਰ ਦੇ ਖਿਲਾਫ ਵੀ ਜਾਂ ਨਸ਼ਿਆਂ ਦੇ ਖਿਲਾਫ ਵੀ ਜਿਹੜੀ ਗੱਲ ਤੁਸੀਂ ਕੀਤੀ ਆ, ਅਮਨ ਅਰੋੜਾ ਨੇ ਵੀ ਕਿਹਾ ਸੀਗਾ ਵੀ ਗੱਲ ਸੁਣ ਲਓ, ਸਿੱਧੇ ਹੋ ਜਾਓ ਤੇ ਨਹੀਂ ਤੇ ਇਹ ਨੌਕਰੀਆਂ ਪੈਨਸ਼ਨਾਂ ਹੀ ਬਦਲ ਜਾਣਗੀਆਂ।
ਹੂੰ। ਜੀ ਬਿਲਕੁਲ।
ਮਤਲਬ ਤਿੰਨ ਸਾਲ ਦੇ ਵਿੱਚ ਇੱਕ ਉਹਨਾਂ ਦਾ ਮੁਲਾਜ਼ਮ ਵਰਗ ਦੇ ਉੱਪਰ ਵਿਸ਼ਵਾਸ ਖਤਮ ਹੋ ਗਿਆ ਲੱਗਦਾ, ਬੇਭਰੋਸਗੀ ਆ।
ਹੂੰ।
ਇੰਨੀ ਬੇਭਰੋਸਗੀ ਤਿੰਨ ਸਾਲ 'ਚ ਕੀਤੀ ਤੁਸੀਂ, ਤੇ ਤੁਸੀਂ ਦਬਕੇ ਮਾਰ ਕੇ ਉਹਨਾਂ ਕੋਲ ਕਿਹੜਾ ਕੰਮ ਕਰਾ ਲਓਗੇ?
ਹੂੰ ਬਿਲਕੁਲ ਜੀ।
ਤੁਹਾਡੀ ਸਰਕਾਰ ਦੀ ਨੀਅਤ ਤੇ ਨੀਤੀ ਸਾਫ਼ ਹੋਵੇ ਤੇ ਉਹ ਪੱਬਾਂ ਭਾਰ ਹੋ ਜਾਂਦਾ ਮੁਲਾਜ਼ਮ, ਹੈਨਾ?
ਹੂੰ ਬਿਲਕੁਲ ਸਹੀ ਜੀ। ਹਾਂਜੀ।
ਉਹ ਕਹਿੰਦੇ ਜੀ ਜਦੋਂ ਨਾ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ ਨਾ, ਤੇ ਉਹ ਦਸ ਵਜੇ ਆਉਂਦੇ ਸੀ ਆਪਣੇ ਦਫ਼ਤਰ, ਤੇ ਦਸ ਵੱਜ ਕੇ ਪੰਜ ਮਿੰਟ ਤੇ ਪਤਾ ਲੱਗ ਜਾਂਦਾ ਸੀਗਾ ਸਾਰੇ ਹੀ ਪੰਜਾਬ ਦੇ ਡਿਪਟੀ ਕਮਿਸ਼ਨਰ ਨੂੰ ਤੇ ਐਸਐਸਪੀ ਨੂੰ ਸਾਡੇ ਮੁੱਖ ਮੰਤਰੀ ਕੀ ਚਾਹੁੰਦੇ ਆ।
ਹੂੰ ਹੂੰ ਹਾਂਜੀ। ਹੂੰ ਹੂੰ
ਤੇ ਤਿੰਨ ਸਾਲਾਂ ਨੂੰ ਪਤਾ ਲੱਗਾ ਹੀ ਨਹੀਂ ਵੀ ਸਾਡੇ ਮੁੱਖ ਮੰਤਰੀ ਕੀ ਚਾਹੁੰਦੇ ਆ। ਮਤਲਬ ਤੁਸੀਂ ਡਿਫਰੈਂਸ ਨਾ।
ਜੀ ਬਿਲਕੁਲ।
ਗੱਲ ਹੈਗੀ ਆ ਕਿ ਮੈਂ ਸੋਚਦਾ ਵੀ ਇਹ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ ਬਹੁਤ ਨੀਅਤ ਤੇ ਨੀਤੀ। ਪਿਛਲੇ ਦਿਨ ਨਾ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਨੇ ਗੱਲ ਆਖੀ, ਜੋ ਵਿਧਾਇਕ ਨੇ ਛਾਉਣੀ ਤੋਂ ਕਾਂਗਰਸ ਦੇ, ਉਹ ਕਹਿੰਦੇ ਪੰਜਾਬ 'ਚ ਪੁਲਿਸ ਰਾਜ ਨਾ ਲਿਆਓ,
ਹਾਂਜੀ, ਜੀ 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 ਹੂੰ
ਪੰਜਾਬ 'ਚ ਲੋੜ ਆ ਲੋਕਤੰਤਰੀ ਕਦਰਾਂ ਕੀਮਤਾਂ ਨਾਲ ਬਣਾਈ ਸਰਕਾਰ ਦੀ।
ਬਿਲਕੁਲ ਸਹੀ ਜੀ।
ਤੇ ਜਦੋਂ ਸਰਕਾਰ ਹੀ ਮਤਲਬ ਉਹ ਤੇ ਨਿਰਭਰ ਕਰ ਦੇਵੇ, ਸਰਕਾਰ ਨੂੰ ਕੌਣ ਚਲਾ ਰਿਹਾ?
ਹੂੰ
ਭਗਵੰਤ ਮਾਨ ਸਰਕਾਰ ਨੂੰ ਪੁਲਿਸ ਚਲਾ ਰਹੀ ਹੈ।
ਹੂੰ
ਇੱਦਾਂ ਨਹੀਂ ਹੁੰਦੀ ਕਰਮ ਜੀ। ਪੁਲਿਸ ਕਿਉਂ ਹੋਈ ਆ ਆ ਮੁਹਾਰਾ, ਉਹਦੇ ਉੱਪਰ ਕੁੰਡਾ ਹੀ ਹੈ ਨਹੀਂ ਕੋਈ।
ਹੂੰ
ਹੁਣ ਉਹਨਾਂ ਨੇ ਡੀਸੀ ਸੱਦ ਲਏ, ਕਿਉਂ ਸੱਦੇ? ਲੋੜ ਕੀ ਸੀ ਡੀਸੀ ਸੱਦਣ ਦੀ?
ਹੂੰ
ਡਿਪਟੀ ਕਮਿਸ਼ਨਰ ਤੇ ਕੁਝ ਨਹੀਂ ਕਰਨਾ, ਨਸ਼ੇ ਉਹਨਾਂ ਰੋਕਣੇ ਹੀ ਨਹੀਂ।
ਬਿਲਕੁਲ ਜੀ। ਹੂੰ
ਹੁਣ ਡੀਸੀ ਵਿਚਾਰੇ ਕੀ ਕਰਨ? ਉਹ ਸਰਕਾਰ ਦੇ ਹੁਕਮਾਂ ਨੂੰ ਤਮੀਲ ਕਰਦੇ ਉਹਨਾਂ ਨੇ ਸਾਰੇ ਐਸਡੀਐਮ ਇਕੱਠੇ ਕਰ ਲਏ।
ਹੂੰ
ਉਹਨੇ ਕਿਹਾ ਵੀ ਸੋਮਵਾਰ ਤੱਕ ਤੁਸੀਂ ਸਾਰੇ ਮੈਨੂੰ ਤਿੰਨਾਂ ਦਿਨਾਂ ਦੀ ਦਿਓ ਰਿਪੋਰਟ ਦਿਓ ਵੀ ਆਪਾਂ ਕੀ ਕਰ ਸਕਦੇ ਹਾਂ।
ਹੂੰ ਜੀ
ਤੁਸੀਂ ਕਰ ਸਕਦੇ ਨੇ, ਲੈਕਚਰ ਹੀ ਕਰ ਸਕਦੇ, ਸੈਮੀਨਾਰ ਕਰ ਸਕਦੇ ਹੋ, ਕਰਦੇ ਹੀ ਆ ਰਹੇ ਹੋ ਸਰਕਾਰੀ ਹੁਕਮਾਂ ਨੂੰ।
ਬਿਲਕੁਲ ਬਿਲਕੁਲ। ਹਾਂਜੀ।
ਲੇਕਿਨ ਫੜਨਾ ਕਿਹਨੇ?
ਹੂੰ ਪੁਲਿਸ ਨੇ ਫੜਨਾ ਜੀ।
ਪੁਲਿਸ ਨੇ। ਪੁਲਿਸ ਨੇ ਫੜਨਾ ਨਾ।
ਹੂੰ
ਇੱਕ ਵਾਰੀ ਕੀ ਹੋਇਆ ਕਿ ਸਾਡੇ ਨਾ ਸੁਲਤਾਨਪੁਰ ਲੋਧੀ ਇੱਕ ਮੀਟਿੰਗ ਹੋਈ, ਉਥੋਂ ਡੀਐਸਪੀ ਨੇ ਮੀਟਿੰਗ ਸੱਦੀ, ਚੰਗੇ ਲੋਕ ਸੱਦੇ ਨਾਲ ਵੀ ਨਸ਼ਿਆਂ ਦੇ ਖਿਲਾਫ ਮੈਂ ਵਿੱਢਣੀ ਆ।
ਹਾਂਜੀ।
ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਵੀ ਐਸਐਚਓ ਜ਼ਿੰਮੇਵਾਰ ਹੋਊਗਾ। ਕੈਪਟਨ ਇਹਨਾਂ ਨੇ ਵੀ ਕਿਹਾ ਸੀਗਾ।
ਹੂੰ ਜੀ।
ਅੱਜ ਤੱਕ ਕਿਸੇ ਐਸਐਚਓ ਦੇ ਖਿਲਾਫ ਨਾ ਉਹਨਾਂ ਕਾਰਵਾਈ ਕੀਤੀ ਨਾ ਇਹਨਾਂ ਕੀਤੀ।
ਹੂੰ
ਤੇ ਨਸ਼ਿਆਂ ਦੇ ਨਾਲ ਹਰ ਰੋਜ਼ ਹਰ ਖੇਤਰ ਚੋਂ ਹਰ ਵਿਧਾਨ ਸਭਾ ਕੇ ਰੋਜ਼ ਇੱਕ ਦੋ ਮੌਤਾਂ ਹੁੰਦੀਆਂ ਜਿਹੜੀਆਂ ਰਿਕਾਰਡ 'ਚ ਨਹੀਂ।
ਬਿਲਕੁਲ ਜੀ। ਹੂੰ ਜੀ।
ਠੀਕ ਆ, ਫਿਰ ਕਿਹਨੂੰ ਕੀ ਕੀਤਾ? ਮਤਲਬ ਸਿਰਫ ਸ਼ਗੂਫੇ ਹੈਗੇ ਆ।
ਹੂੰ
ਤੇ ਜਦੋਂ ਨਾ ਉਸ ਮੀਟਿੰਗ ਦੇ ਵਿੱਚ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਸੱਦਿਆ ਗਿਆ ਸੀ,
ਜੀ,
ਉਹਨਾਂ ਨੂੰ ਏਜੰਡੇ ਦਾ ਨਹੀਂ ਸੀ ਪਤਾ। ਉਹ ਗਏ ਆ ਤੇ ਕਹਿੰਦੇ ਅੱਜ ਮੀਟਿੰਗ ਕਾਹਦੀ ਆ?
ਅੱਛਾ ਜੀ।
ਉਹ ਕਹਿੰਦੇ ਵੀ ਮਹਾਰਾਜ ਮੀਟਿੰਗ ਇਹ ਹੈਗੀ ਆ ਕਿ ਨਸ਼ਿਆਂ ਦੇ ਖਿਲਾਫ ਵਿਉਂਤਬੰਦੀ ਕਰਨੀ ਹੈਗੀ ਆ ਵੀ ਆਪਾਂ ਇਹਨੂੰ ਕਿੱਦਾਂ ਖਤਮ ਕਰਨਾ ਹੈਗਾ।
ਹਾਂਜੀ।
ਤੂੰ ਪਤਾ ਉਹ ਉਹ ਬਹਿੰਦੇ ਉੱਠ ਕੇ ਖੜੇ ਹੋ ਗਏ।
ਅੱਛਾ ਜੀ।
ਉਹ ਕਹਿੰਦੇ ਮੇਰਾ ਕੀ ਕੰਮ?
ਹੂੰ
ਪੰਜਾਬ ਦੇ ਵਿੱਚ ਹਰ ਥਾਣੇ ਨੂੰ ਪਤਾ ਕਿ ਮੇਰੇ ਹਲਕੇ 'ਚ ਕੌਣ ਨਸ਼ਾ ਵੇਚਦਾ,
ਹੂੰ ਹੂੰ
ਤੁਹਾਨੂੰ ਪੁਲਿਸ ਨੂੰ ਪਤਾ ਵਾ ਨਸ਼ਾ ਕੌਣ ਵੇਚਦਾ, ਤੇ ਤੁਸੀਂ ਉਹਨੂੰ ਫੜ ਲਓ।
ਹਾਂਜੀ। ਹੂੰ ਇਹ ਕਿਸੇ ਤੋਂ ਲੁਕਿਆ ਛੁਪਿਆ ਤਾਂ ਹੈ ਨਹੀਂ।
ਸਾਡੀ ਅੱਖਾਂ 'ਚ ਕਿਉਂ ਧੂੜ ਪਾ ਰਹੇ ਹੋ?
ਜੀ।
ਜੇ ਪੁਰਾਣੀ ਰਿਪੋਰਟ ਚੱਕ ਲਓ, ਪੰਜਾਬ ਦੇ ਵਿੱਚ ਨਸ਼ੇ ਕਿਉਂ ਵਿਕੇ ਹੈਗੇ ਆ, ਵਾੜ ਖੇਤ ਨੂੰ ਖਾ ਗਈ।
ਹੂੰ
ਰਾਜਨੀਤਿਕ ਲੋਕ ਬਹੁਤ ਸਾਰੇ ਬਹੁਤੇ ਮੰਤਰੀ ਤੇ ਵਿਧਾਇਕ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ, ਠੀਕ ਹੈ,
ਜੀ। ਹੂੰ ਹੂੰ
ਔਰ ਇਹ ਖਾਸ ਕਰਕੇ ਪੰਜਾਬ ਪੁਲਿਸ ਦੇ ਬਹੁਤ ਸਾਰੇ ਅਧਿਕਾਰੀ ਜਿਹਨਾਂ ਨਾਮ ਹੀ ਆਏ ਆ, ਕਿੱਡੇ ਵੱਡੇ ਨਾਂ ਆਏ ਆ ਤੇ ਕਿੱਡੇ ਉੱਪਰ ਤੱਕ ਗਏ ਆ, ਉਹ ਫਸੇ ਵੀ।
ਹੂੰ
ਲੋਕ ਸਭਾ ਇਲੈਕਸ਼ਨ ਇੱਥੇ ਜਿਮਨੀ ਚੋਣ ਹੋਈ ਸੀਗੀ, ਚੱਲਦਿਆਂ ਹੀ ਭਗਵੰਤ ਮਾਨ ਸਾਹਿਬ ਨੇ ਨਾ ਇੱਕ ਆਈਪੀਐਸ ਅਧਿਕਾਰੀ ਸਸਪੈਂਡ ਕੀਤਾ ਸੀ।
ਹੂੰ ਜੀ।
ਠੀਕ ਹੈ, ਰਾਜੀਵ ਸਿੰਘ।
ਜੀ ਜੀ ਜੀ।
ਲੇਕਿਨ ਕੀ ਹੋਇਆ?
ਹੂੰ
ਇੱਕ ਪਾਸੇ ਤੁਹਾਨੂੰ ਭਜਾ ਦਿੱਤਾ, ਦੂਜੇ ਪਾਸੇ ਤੁਸੀਂ ਸਸਪੈਂਡ ਕਰਕੇ ਕੀ ਖਾਨ ਕੱਟਿਆ, ਕੀ ਲੱਭਿਆ ਕੁਝ?
ਹੂੰ
ਇੰਦਰਜੀਤ ਸਿੰਘ ਬੜਾ ਨਾਂ ਇੰਪੋਰਟੈਂਟ ਸੀਗਾ, ਉਹਦੇ ਨਾਲ ਇੱਕ ਪੂਰੀ ਪੂਰੀ ਚੇਨ ਆ ਪੰਜਾਬ ਪੁਲਿਸ ਦੇ ਵਿੱਚ। ਤੁਸੀਂ ਹੁਣ ਬਵੰਜਾ ਸਿਪਾਹੀ ਹੌਲਦਾਰ ਜੇ ਸਸਪੈਂਡ ਕਰਤੇ ਥਾਣੇਦਾਰ ਤੱਕ, ਕੀ ਸ਼ੋਅ ਕਰਨ ਵਾਸਤੇ ਪਹਿਲਾਂ ਸਸਪੈਂਡ ਕੀਤੇ ਆ।
ਹਾਂਜੀ।
ਹੁਣ ਇਹਨਾਂ ਨੇ ਕੀ ਕੀਤਾ ਕਿ ਹਰ ਰੋਜ਼ ਇੱਕ ਤੁਸੀਂ ਆਖਿਆ ਨਾ ਵੀ ਬੁਲਡੋਜ਼ਰ
ਜੀ
ਨਿਧੀ ਆਉਂਦੀ ਕਿੱਥੋਂ ਆਉਂਦੀ? ਯੂਪੀ ਤੋਂ।
ਹੂੰ ਜੀ, ਉੱਥੇ ਹੀ ਚੱਲਦਾ ਜੀ ਪੀਲਾ ਪੰਜਾ।
ਤੁਸੀਂ ਇੱਕ ਹਾਈ ਪ੍ਰੋਫਾਈਲ ਜਾਂ ਤੁਸੀਂ ਮਤਲਬ ਮਤਲਬ ਹਾਈ ਵੋਲਟੇਜ ਜਿਹੜਾ ਡਰਾਮਾ ਰਚ ਰਹੇ ਆ ਤੁਸੀਂ, ਤੁਸੀਂ ਰੋਜ਼ ਦਿਖਾ ਰਹੇ ਆ, ਤੁਹਾਨੂੰ ਅਧਿਕਾਰ ਦਿੱਤਾ ਕਿਹਨੇ ਕਿਸੇ ਦੇ ਘਰ ਢਾਉਣ ਦਾ?
ਹੂੰ ਹਾਂਜੀ ਹੂੰ ਬਿਲਕੁਲ ਸਹੀ ਜੀ।
ਕੀ ਉਹ ਪੰਜਾਬ ਦੀਆਂ ਵਾਲੀਆਂ ਲੋਕਾਂ ਦੇ ਘਰਾਂ ਦੀਆਂ ਕੰਧਾਂ ਵੇਚਦੀਆਂ ਵਾ ਜਿਹੜੀਆਂ ਢਾਹ ਰਹੇ ਤੁਸੀਂ?
ਹੂੰ
ਸੁਪਰੀਮ ਕੋਰਟ ਦਾ ਫੈਸਲਾ ਹੈਗਾ ਵੀ ਜੇ ਘਰ ਇਲੀਗਲ ਬਣਿਆ ਵਾ, ਕਿਸੇ ਗਲਤ ਥਾਂ ਬਣਿਆ, ਢਾਉਣਾ ਬਣਦਾ ਨੋਟਿਸ ਦੇ ਕੇ, ਪਰ ਤੁਸੀਂ ਕਿਸੇ ਇਲਜ਼ਾਮ ਲਾ ਕੇ ਢਾਹ ਢਾਈ ਜਾਂਦੇ ਆ।
ਜੀ ਹਾਂਜੀ।
ਕੱਲ੍ਹ ਨੂੰ ਕੋਰਟ ਦੇ ਵਿੱਚੋਂ ਉਹ ਜਿੱਤ ਜਾਂਦਾ ਜਾ ਕੇ, ਮੇਰੇ ਤੇ ਇਲਜ਼ਾਮ ਗਲਤ ਲੱਗਾ, ਫਿਰ ਢੱਠਾ ਘਰ ਕੌਣ ਬਣਾਊਗਾ?
ਹੂੰ
ਐਸਐਚਓ ਬਣਾਊਗਾ, ਡੀਐਸਪੀ ਬਣਾਊ?
ਹੂੰ
ਪੰਜਾਬ ਪੁਲਿਸ ਹਰ ਲਾਲ ਫਿਰਦੀ ਹੈਗੀ ਆ, ਤੇ ਪੰਜਾਬ ਪੁਲਿਸ ਨੇ ਉਹਨਾਂ ਨੂੰ ਫੜ ਲਿਆ ਜਿਹੜਾ ਪੰਜਾਬ ਪੁਲਿਸ ਨੂੰ ਪਤਾ ਸੀ।
ਜੀ।
ਠੀਕ ਹੈ ਨਾ?
ਹਾਂਜੀ।
ਗੱਲ ਹੈਗੀ ਕਿ ਤੁਸੀਂ ਬੁਲਡੋਜ਼ਰ ਤੇ ਘੁੰਮ ਰਿਹਾ ਉਹਨਾਂ ਗਰੀਬਾਂ ਉੱਤੇ, ਜਿਹਦੇ ਵਿੱਚ ਇੱਕ ਕੁਕਰਮੀ ਬੰਦਾ ਨਿਕਲਿਆ ਜਿਹਨੇ ਨਸ਼ਾ ਵੇਚਿਆ, ਬਾਕੀ ਟੱਬਰ ਨੂੰ ਕਿਉਂ ਦੋਸ਼ੀ ਬਣਾਤਾ?
ਹੂੰ ਹੂੰ
ਉਸ ਘਰ 'ਚ ਪੜ੍ਹ ਰਹੇ ਜਿਹੜੇ ਬੱਚੇ ਹੈਗੇ ਆ, ਛੋਟੇ ਬੱਚੇ ਆ, ਧੀਆਂ ਵਾ, ਪੁੱਤ ਵਾ, ਉਹਨਾਂ ਨੂੰ ਦਾਗੀ ਕਿਉਂ ਸਮਾਜ ਖੜਾ ਕਰਤਾ ਵੀ ਇਹ ਨਸ਼ੇੜੀ ਦੇ ਪੁੱਤ ਵਾ, ਇਹ ਤਸਕਰ ਦੇ ਪੁੱਤ ਵਾ, ਧੀਆਂ ਵਾ, ਉਹਨਾਂ ਸਮਾਜ ਕਿਉਂ ਮਾਰਤਾ?
ਹੂੰ ਹੂੰ
ਤੁਸੀਂ ਤੁਹਾਡੀ ਸੰਵੇਦਨਾ ਕਿੱਥੇ ਗਈ? ਹਾਂਜੀ, ਤੁਹਾਡਾ ਬੁਲਡੋਜ਼ਰ ਉਹਨਾਂ ਝੌਂਪੜੀਆਂ ਤੇ ਚੱਲ ਰਿਹਾ, ਛੋਟੇ ਘਰਾਂ ਤੇ ਚੱਲ ਰਿਹਾ, ਤੇ ਉਹਨਾਂ ਮਹੱਲਾਂ ਤੇ ਕਿਉਂ ਨਹੀਂ ਚੱਲ ਰਿਹਾ ਜਿਹੜੇ ਦੋਸ਼ੀ ਸਾਬਤ ਹੋ ਚੁੱਕੇ ਆ?
ਹਾਂਜੀ। ਜੀ। ਹੂੰ ਬਿਲਕੁਲ ਸਹੀ ਜੀ।
ਉਹਨਾਂ ਨੂੰ ਸੁਰੱਖਿਆ ਦਿੱਤੀ ਹੋਈ ਹੈ।
ਹੂੰ
ਮਤਲਬ ਤੁਸੀਂ ਨੀਤ ਕੀ ਹੈ, ਫਿਰ ਨੀਅਤ ਕੀ ਹੈਗੀ ਹੈ?
ਹੂੰ
ਤੁਸੀਂ ਇਹ ਕਿਹੜਾ ਵਰਤਾਂਤ ਸਿਰਜ ਰਹੇ ਹੋ? ਤੁਸੀਂ ਲੋਕਾਂ ਨੂੰ ਕਿਉਂ ਮੂਰਖ ਬਣਾ ਰਹੇ ਹੋ? ਹਨਾ?
ਬਿਲਕੁਲ ਜੀ।
ਹੁਣ ਜਿਹੜੇ ਸਿੱਧੀ ਗੱਲ ਹੈਗੀ ਆ ਕਿ ਜਦੋਂ ਪੰਜਾਬ ਪੁਲਿਸ ਜਿਹੜੀ ਸਾਡੀ ਹੈਗੀ ਆ, ਪੰਜਾਬ ਪੁਲਿਸ ਦੇ ਉੱਪਰ ਕੁੰਡਾ ਕੋਈ ਨਹੀਂ, ਹਨਾ?
ਹੂੰ ਹਾਂਜੀ।
ਨੱਬੇ ਤੋਂ ਪਹਿਲਾਂ ਹੁੰਦਾ ਸੀ ਕੁੰਡਾ, ਹਰ ਐਸਐਸਪੀ ਦੀ ਏਸੀਆਰ ਜਿਹੜਾ ਡੀਸੀ ਲੱਗਦਾ ਸੀ,
ਸਹੀ।
ਤੇ ਜਦੋਂ ਏਸੀਆਰ ਡੀਸੀ ਨੇ ਲਿਖਣੀ ਹੈਗੀ ਆ, ਉੱਥੋਂ ਦੇ ਜਿਹੜੀ ਸਬ ਡਿਵੀਜ਼ਨ ਹੈਗੀ ਆ, ਉੱਥੋਂ ਦੇ ਐਸਡੀਐਮ ਨੇ ਰਿਪੋਰਟ ਕਰਨੀ ਹੈਗੀ ਆ, ਹਨਾ, ਉੱਥੋਂ ਦੇ ਡੀਐਸਪੀ ਦੀ ਐਸਐਚਓ ਦੀ ਵੀ, ਤੇ ਉਦੋਂ ਕੀ ਕੰਟਰੋਲ ਸੀ ਕਿਸੇ ਦਾ?
ਹੂੰ ਹੂੰ ਹਾਂਜੀ। ਹੂੰ
ਹੁਣ ਤੇ ਹਰ ਜ਼ਿਲ੍ਹੇ ਵਿੱਚ ਦੇਖ ਲਓ ਕਿ ਡੀਸੀ ਨੂੰ ਐਸਐਸਪੀ ਇੱਦਾਂ ਰੱਖਦਾ ਕਿ ਕੋਈ ਗੱਲ ਹੀ ਨਹੀਂ, ਮੈਂ ਕੀ ਮੰਨਦਾ ਕੌਣ ਹੈ। ਜਦੋਂ ਕਿ ਕਿਸੇ ਵੀ ਜ਼ਿਲ੍ਹੇ ਵਿੱਚ ਕਿਸੇ ਥਾਂ ਤੇ ਕਰਫਿਊ ਲਾਉਣ ਦਾ ਅਧਿਕਾਰ ਹੈਗਾ ਕੋਈ ਡਿਪਟੀ ਕਮਿਸ਼ਨਰ ਕਲੈਕਟਰ ਕੋਲ ਹੈ, ਲਾਗੂ ਕਿਹਨੇ ਕਰਨਾ?
ਹਾਂਜੀ।
ਐਸਐਸਪੀ ਨੇ ਕਰਨਾ ਹੈਗਾ।
ਹੂੰ
ਤੇ ਜਦੋਂ ਉਹ ਜੋ ਮਰਜ਼ੀ ਕਹਿੰਦਾ ਵਾ, ਗੱਲ ਸੁਣਦੇ ਹੀ ਨਹੀਂ, ਫੋਨ ਤੇ ਮਰਜ਼ੀ ਆਪਣੀ ਚੱਲ ਰਹੀ ਹੈਗੀ।
ਹੂੰ
ਜੇ ਜੇ ਸਰਦਾਰ ਪ੍ਰਗਟ ਸਿੰਘ ਨੇ ਕਿਹਾ ਕਿ ਆਪ ਹੁਦਰਾ ਬੰਦ ਕਰਾਓ, ਕਿ ਮੈਂ ਵੀ ਜੌਬ ਕੀਤੀ ਹੈ, ਠੀਕ ਹੈ ਨਾ?
ਹੂੰ ਹੂੰ ਹਾਂਜੀ। ਜੀ।
ਹੁਣ ਈਡੀ ਦੇ ਸਭ ਤੋਂ ਵੱਡੇ ਸਾਡੇ ਮਤਲਬ ਹੋਏ ਹੈਗੇ ਆ ਨਰਿੰਜਨ ਸਿੰਘ ਹੋਏ ਆ, ਜਿਨ੍ਹਾਂ ਦੇ ਮਤਲਬ ਜਿਹੜੇ ਕੇਸ ਫੜੇ ਸੀ ਉਹਨਾਂ ਨੇ ਜੇ ਨੱਬੇ ਲੋਕਾਂ ਨੂੰ ਸਜ਼ਾ ਹੋਈ ਆ ਤੇ ਤੀਹ ਉਹਨਾਂ ਦੇ ਕੀਤਾ ਹੋਈ ਆ ਇੱਕ ਬੰਦੇ ਦੇ। ਜਦੋਂ ਉਹਨਾਂ ਨੇ ਇੱਥੇ ਈਡੀ ਦਾ ਮਤਲਬ ਸਾਰਾ ਚੱਕਿਆ ਸੀ, ਉਹਨਾਂ ਦੀ ਈਡੀ ਜਦੋਂ ਚੱਕੀ ਜਾਂਚ ਚੱਕੀ ਸੀ, ਰਿਕਾਰਡ ਕੱਢ ਲਿਆ ਸੀ ਵੀ ਆਹ ਬੰਦਾ ਦੋਸ਼ੀ ਆ, ਐਮਐਲਏ ਆ ਸਰਕਾਰ ਦੇ ਖਿਲਾਫ, ਉਦੋਂ ਕੈਪਟਨ ਸਰਕਾਰ ਸੀਗੀ, ਤੇ ਚੱਕ ਕੇ ਉਹਨਾਂ ਨੇ ਕੇਸ ਚੱਕ ਕੇ ਦਿੱਲੀ ਭੇਜਤਾ ਸੀ।
ਹਾਂਜੀ ਜੀ ਜੀ। ਹੂੰ ਹੂੰ
ਈਡੀ ਜਿਹੜੀ ਹੈਗੀ ਸਾਫ਼ ਨਹੀਂ ਗੀ, ਏਜੰਸੀਆਂ ਵੀ ਅੱਜ ਏਜੰਸੀਆਂ ਦੇ ਚਾਹੇ ਸੇਬੀ ਆ ਚਾਹੇ ਈਡੀ ਦੇ ਬੰਦੇ ਕਿੰਨੇ ਫਸ ਰਹੇ ਹੈਗੇ ਆ ਭ੍ਰਿਸ਼ਟਾਚਾਰੀ 'ਚ, ਹੈਨਾ।
ਹੂੰ ਹਾਂਜੀ ਜੀ ਜੀ ਜੀ।
ਲੇਕਿਨ ਇੱਕ ਬੰਦਾ ਤਾਂ ਸਾਫ਼ ਸੀਗਾ ਨਿਰੰਜਨ ਸਿੰਘ।
ਹੂੰ
ਨਿਰੰਜਨ ਸਿੰਘ ਨੂੰ ਅੱਜ ਸੁਣ ਲਓ, ਮਤਲਬ ਉਹ ਕੀ ਕਹਿੰਦੇ ਹੈਗੇ,
ਜੀ।
ਉਹ ਕਹਿੰਦੇ ਮੈਂ ਤਾਂ ਕੀਤਾ ਸਾਫ਼।
ਹੂੰ
ਜਦੋਂ ਜਿਹੜਾ ਸਹੀ ਕੰਮ ਕਰਨ ਵਾਲਾ ਬੰਦਾ ਤੁਹਾਨੂੰ ਚੰਗਾ ਲੱਗਦਾ ਹੀ ਨਹੀਂ, ਹੈਨਾ।
ਜੀ।
ਇੱਥੇ ਮੈਂ ਦੇਖਿਆ ਸਾਡੇ ਪੰਜਾਬ ਦੁਆਬੇ 'ਚ ਮੰਤਰੀ ਕਰਵਾਉਂਦੇ ਸੀ, ਹੁਸ਼ਿਆਰਪੁਰ ਦਾ ਐਸਐਸਪੀ ਨਾਲ ਰਲਿਆ ਹੁੰਦਾ ਸੀ, ਡੋਡਿਆਂ ਦੀਆਂ ਗੱਡੀਆਂ ਆਉਂਦੀਆਂ ਸੀ।
ਹੂੰ
ਹਾਂਜੀ, ਮਤਲਬ ਸ਼ਰੇਆਮ ਚੱਲਦਾ, ਸਾਡੇ ਰਿਕਾਰਡ ਪਏ ਸਾਡੇ ਕੋਲ।
ਹੂੰ
ਤੁਸੀਂ ਅੱਜ ਕਿਹਨਾਂ ਦੇ ਘਰ ਢਾਹ ਕੇ ਲੋਕਾਂ ਨੂੰ ਕੀ ਦਿਖਾਉਂਦੇ ਹੋ? ਉਹ ਲੋਕ ਰੋ ਰਹੇ ਆ, ਕਲਪ ਰਹੇ ਆ, ਤੁਸੀਂ ਕਿਹੜਾ ਨਰੇਟਿਵ ਸਿਰਜ ਰਹੇ ਆ?
ਹੂੰ ਬਿਲਕੁਲ ਜੀ।
ਮੈਨੂੰ ਸਮਝ ਲੱਗੀ ਨਹੀਂ।
ਹੂੰ
ਅੱਜ ਪੰਜਾਬ ਬੜਾ ਖੁਸ਼ ਹੋਈ ਜਾਂਦਾ, ਦੇਖੋ ਜੀ ਉਹਨਾਂ ਨੇ ਆਹ ਕਰਤਾ। ਕਿਉਂ? ਪੰਜਾਬ ਪੀੜਤ ਬਹੁਤ ਆ, ਪੰਜਾਬ ਨੂੰ ਤਾਂ ਮਰਮ ਲੱਗ ਰਹੀ ਆ।
ਬਿਲਕੁਲ ਜੀ। ਹੂੰ
ਭਗਵੰਤ ਮਾਨ ਸਾਹਿਬ ਨੇ ਜਿਹੜਾ ਇਹ ਤਰੀਕਾ ਅਪਣਾਇਆ ਹੈਗਾ ਬੁਲਡੋਜ਼ਰ ਨੀਤੀ ਵਾਲਾ, ਇਹ ਬਿਲਕੁਲ ਗਲਤ ਆ, ਜਿਹਨੂੰ ਕਾਨੂੰਨ ਵੀ ਮਾਨਤਾ ਨਹੀਂ ਦਿੰਦਾ।
ਹੂੰ ਜੀ।
ਹੁਣ ਹਾਈ ਕੋਰਟ ਨੇ ਕੱਲ੍ਹ ਝਿੜਕਾਂ ਪਾਤੀਆਂ ਵੀ ਰੋਂਗ ਆ ਇਹ, ਵੀ ਤੁਸੀਂ ਉਹ ਕੰਮ ਕਰੋ ਜੋ ਕਰਨਾ ਚਾਹੀਦਾ।
ਹਾਂਜੀ ਹਾਂਜੀ। ਹੂੰ
ਮੈਂ ਦੱਸਾਂ, ਪੰਜਾਬ ਪੁਲਿਸ ਦੇ ਵਿੱਚ ਨਾ ਇੰਨੀਆਂ ਕਾਲੀਆਂ ਭੇਡਾਂ ਜਿਹੜਾ ਕੰਮ ਕਰਦੀਆਂ, ਸ਼ਰੇਆਮ ਕਰਦੀਆਂ।
ਹੂੰ
ਇਹ ਕਹਿੰਦੇ ਰਿਸ਼ਵਤਖੋਰੀ ਅਸੀਂ ਤੇ ਬਿਲਕੁਲ ਜ਼ੀਰੋ ਟੋਲਰੈਂਸ ਹੈਗੀ ਆ।
ਹਾਂਜੀ।
ਕਿੱਥੇ ਹੈਗੀ ਆ?
ਹੂੰ
ਫੀਸਾਂ ਵਧ ਗਈਆਂ, ਜਿੱਥੇ ਦੋ ਹਜ਼ਾਰ ਦਾ ਵੀਹ ਹਜ਼ਾਰ ਲੱਗਦਾ ਹੁਣ।
ਬਿਲਕੁਲ ਸਹੀ ਜੀ। ਹੂੰ ਡਬਲ ਤੋਂ ਵੀ ਡਬਲ ਹੋ ਗਿਆ ਜੀ।
ਤੁਸੀਂ ਕੀ ਕਿਹੜਾ ਲੋਕਾਂ ਲੋਕਾਂ ਨੂੰ ਪਤਾ ਜ਼ਮੀਨ ਤੇ ਕੀ ਹੋ ਰਿਹਾ, ਹੈਨਾ?
ਹੂੰ ਬਿਲਕੁਲ।
ਮਤਲਬ ਤੁਸੀਂ ਸ਼ੁਰੂ ਕਰਦੇ ਹੋ, ਲੇਕਿਨ ਇਸ ਢੰਗ ਨਾਲ ਰੌਲਾ ਪਵਾ ਕੇ ਇੱਕ ਤਾਨਾਸ਼ਾਹੀ ਰਵੱਈਏ ਦੇ ਨਾਲ, ਹਨਾ, ਵੀ ਤੁਸੀਂ ਨਸ਼ਿਆਂ ਦੇ ਅਸੀਂ ਜੀ ਕੋਹੜ ਨੂੰ ਖਤਮ ਕਰ ਦੇਣਾ, ਕਰਨਾ ਚਾਹੀਦਾ, ਅਸੀਂ welcome ਕਰਦੇ ਹਾਂ।
ਹੂੰ
ਤੁਸੀਂ ਤਾਂ ਸਹੁੰ ਖਾ ਕੇ ਆਏ ਇਹ,
ਹਾਂਜੀ ਜੀ।
ਜੇ ਤੁਹਾਡੀ ਸਰਕਾਰ ਬਣੀ ਆ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਬਣੀ ਆ, ਤੁਹਾਡੀ ਨਸ਼ਿਆਂ ਦੇ ਖਿਲਾਫ ਬਣੀ ਆ ਵੀ ਤੁਸੀਂ ਜੰਗ ਜਿੱਤੋਗੇ।
ਹੂੰ ਬਿਲਕੁਲ ਜੀ।
ਤੇ ਤਿੰਨ ਸਾਲ ਬਾਅਦ ਲਿਖਿਆ ਵੀ ਸਾਡਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਅੱਜ ਸਲੋਗਨ ਤਿੰਨ ਸਾਲ ਬਾਅਦ ਸਲੋਗਨ ਆਇਆ, ਸਲੋਗਨ ਆਇਆ, ਹਨਾ।
ਹੂੰ ਹੂੰ ਬਿਲਕੁਲ। ਹੂੰ ਹੁਣ ਤੱਕ ਤਾਂ ਸੱਤਰ ਪਰਸੈਂਟ ਤੱਕ ਹੋ ਜਾਣਾ ਚਾਹੀਦਾ ਸੀਗਾ।
ਦਿੱਲੀ ਹਾਰ ਦਿੱਲੀ ਹਾਰ ਕੇ ਅਕਲ ਆਈ,
ਹੂੰ ਜੀ।
ਹਨਾ। ਤੁਸੀਂ ਤੇ ਜੰਗ ਤੁਹਾਡੀ ਪਹਿਲੇ ਦਿਨ ਤੋਂ ਸਟਾਰਟ ਹੋਣੀ ਚਾਹੀਦੀ ਸੀ, From the very first day.
ਜੀ ਜੀ।
ਜਿੱਦਾਂ ਤੁਸੀਂ ਖਟਕੜ ਕਲਾਂ ਸ਼ਹੀਦ ਭਗਤ ਸਿੰਘ
ਹਾਂਜੀ।
ਜੇ ਸਹੁੰ ਚੁੱਕੀ ਆ, ਹੁਣ ਦੱਸਦੇ ਵੀ ਸ਼ਹੀਦ ਭਗਤ ਸਿੰਘ ਨੂੰ ਵੀ ਤੇਰਾ ਪੰਜਾਬ ਆ ਸੀ, ਹਨਾ।
ਜੀ ਜੀ ਜੀ। ਹੂੰ
ਤੁਸੀਂ ਉਹਦਾ ਪੰਜਾਬ ਤੇ ਬਣਾਇਆ ਹੀ ਨਹੀਂ ਕਿਤੇ, ਸਾਨੂੰ ਦਿਸਿਆ ਨਹੀਂ ਕਿਸੇ ਨੂੰ।
ਬਿਲਕੁਲ ਸਹੀ ਜੀ।
ਫਿਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਉਹ ਕਿਹੜੀ ਗੱਲ ਦਾ ਕਰ ਰਹੇ ਆ?
ਹੂੰ
ਮਤਲਬ ਐਰੋਗੈਂਟ ਇੰਨੇ ਆ ਉਹ, ਹਉਮੈ ਇੰਨੀ ਆ, ਮੈਂ ਐਂ ਕਰ ਦੂੰ, ਮੈਂ ਇਹ ਕਰ ਦੂੰ, ਮੈਂ ਇੱਦਾਂ ਨਹੀਂ ਮੰਨਦਾ।
ਹੂੰ ਹੂੰ
ਉਹ ਭਾਈ ਕੰਮ ਬੋਲੇ,
ਹੂੰ ਬਿਲਕੁਲ ਜੀ।
ਡਾਕਟਰ ਮਨਮੋਹਨ ਸਿੰਘ ਦਾ ਕੰਮ ਬੋਲਿਆ ਸੀ, ਉਹ ਨਹੀਂ ਸੀ ਬੋਲੇ।
ਹਾਂਜੀ ਜੀ।
ਮੌਜੂਦਾ ਚਾਹ ਵਾਲੇ ਬੋਲ ਰਹੇ ਹੈਗੇ ਆ, ਚਾਹ ਦਾ ਜ਼ਮਾਨਾ ਆ ਗਿਆ, ਉਹ ਬੋਲਦੇ ਹੀ ਆ, ਕੰਮ ਨਹੀਂ ਬੋਲਦਾ।
ਹਾਂਜੀ।
ਭਗਵੰਤ ਮਾਨ ਸਾਹਿਬ ਬੋਲ ਰਹੇ ਹੈਗੇ ਆ, ਹੈ ਨਾ।
ਹੂੰ
State is not stage, ਤੁਸੀਂ ਉਹ ਕਰਕੇ ਦਿਖਾਓ, ਅਸੀਂ welcome ਕਰਾਂਗੇ, ਲੋਕ welcome ਕਰਨਗੇ ਵੀ ਕਿਆ ਪਾਲਿਸੀ ਹੈਗੀ ਆ।
ਹੂੰ
ਹੁਣ ਨਾ ਤੇ ਡੀਸੀ ਨੇ ਨਸ਼ਾ ਰੋਕਣਾ, ਨਾ ਐਸਡੀਐਮ ਨੇ ਰੋਕਣਾ, ਹੈ ਨਾ, ਉਹ ਸੈਮੀਨਾਰ ਕਰਾਉਣਗੇ।
ਹਾਂਜੀ। ਹੂੰ ਜੀ ਬਿਲਕੁਲ।
ਸਾਡੇ ਉਦੋਂ ਨਾ ਕੈਪਟਨ ਅਮਰਿੰਦਰ ਸਿੰਘ ਵੇਲੇ ਇੱਕ ਸੈਮੀਨਾਰ ਕਰਵਾਇਆ ਸਾਡੇ ਕਪੂਰਥਲੇ, ਅਮੀਰੇ ਕਰਾਤਾ।
ਹੂੰ ਹੂੰ
ਮੈਨੂੰ ਇੱਕ ਅਧਿਕਾਰੀ ਦੱਸੇ, ਕਹਿੰਦਾ ਜਦੋਂ ਲੋਕ ਇਕੱਠੇ ਕੀਤੇ ਨਸ਼ਿਆਂ ਦੇ ਖਿਲਾਫ, ਲੋਕਾਂ ਨੂੰ ਪੜ੍ਹਾਉਣ ਚਲੇ ਗਏ ਸਿਵਲ ਵਾਲੇ, ਉੱਥੇ ਕਹਿੰਦਾ ਸ਼ਰੇਆਮ ਖੜੇ ਲੋਕ ਹੋ ਗਏ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਕਹਿੰਦਾ ਜੀ ਤੁਹਾਡੇ ਸਾਹਮਣੇ ਐਸਐਚਓ ਬੈਠਾ ਪੈਸੇ ਲੈਂਦਾ, ਇਹ ਨਸ਼ੇ ਪਕਾਉਂਦਾ ਵਾ, ਦੱਸੋ ਕੀ ਕਰੋਗੇ ਤੁਸੀਂ?
ਹੂੰ ਅੱਛਾ ਜੀ।
ਕਹਿੰਦੇ ਫੋਨ ਕੀਤਾ ਡੀਐਸਪੀ ਨੂੰ, ਭਰਾਵਾ ਆ ਕੇ ਸੁਣ ਲੋਕਾਂ ਦੀ ਗੱਲ।
ਹੂੰ ਹੂੰ ਹੂੰ
ਸਾਨੂੰ ਕਹਿੰਦਾ ਜਾਨ ਛਡਾਉਣ ਨੂੰ ਥਾਂ ਨਾ ਲੱਭਿਆ ਸੀ, ਉਹ ਲੱਲਾ ਪਾਪਾ ਕਰੀ ਜਾਈਏ।
ਹੂੰ
ਅੱਜ ਜਿੱਥੇ ਵੀ ਪੁਲਿਸ ਮੀਟਿੰਗ ਕਰਦੀ ਹੈ, ਲੋਕਾਂ ਤੋਂ ਪੁੱਛਦੀ ਹੈ, ਲੋਕ ਸ਼ਰੇਆਮ ਨਾਂ ਲੈਂਦੇ ਆ ਵੀ ਤੁਹਾਡੀ ਪੁਲਿਸ ਕਰਦੀ ਹੈ।
ਹੂੰ ਤੇ ਫਿਰ ਵੀ ਕਾਰਵਾਈ ਨਹੀਂ ਹੁੰਦੀ।
ਕਰ ਵੀ ਕਿਉਂ ਕਰੇ, ਵਾੜ ਖੇਤ ਨੂੰ ਖਾਈ ਜਾਂਦੀ ਹੈ।
ਹੂੰ ਤੇ ਫਿਰ ਕਿੱਦਾਂ ਖਤਮ ਕਰ ਲਓਗੇ?
ਜਿਹੜੇ ਚੰਗੇ ਪੁਲਿਸ ਅਧਿਕਾਰੀ ਹੈਗੇ ਆ, ਜਿਹੜੇ ਚਾਹੁੰਦੇ ਕਰਨਾ, ਜਿਨ੍ਹਾਂ ਦੇ ਡੈਡੀਕੇਸ਼ਨ ਆ, ਆਈਪੀਐਸ ਵੀ ਆ, ਪੀਪੀਐਸ ਵੀ ਆ, ਔਰ ਚੰਗੇ ਲੋਕ ਹੈਗੇ ਆ, ਕਹਿੰਦੇ ਜਾਂ ਨਹੀਂ ਲੋਕਾਂ ਦੇ ਧੀਆਂ ਪੁੱਤ ਨਹੀਂ ਮਰ ਰਹੇ, ਸਾਡੇ ਮਰ ਰਹੇ, ਅਸੀਂ ਬਚਾਉਣੇ ਆ ਕਿ ਹੈਗੇ ਬਹੁਤ ਸਾਰੇ, ਪਰ ਉਹਨਾਂ ਨੂੰ ਖੂੰਜੇ ਲਾਇਆ ਹੋਇਆ।
ਹੂੰ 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 ਹੂੰ
ਹਾਂ, ਜਗ੍ਹਾ ਤੇ ਉਹੀ ਬੈਠਾ ਜਿਹਨੇ ਮਹੀਨਾ ਭਰਨਾ, ਮਹੀਨਾ ਦੇਣਾ, ਕੌਣ ਲੈ ਰਿਹਾ ਮਹੀਨਾ ਉਹਨਾਂ ਦਾ, ਹਨਾ ਜੀ।
ਹੂੰ ਬਿਲਕੁਲ। ਹੂੰ
ਗੱਲ ਹੈਗੀ ਜਿਨ੍ਹਾਂ ਦੇ ਕੋਲੋਂ ਤੁਸੀਂ ਮਤਲਬ ਮੈਂ ਇਹ ਸਮਝਦਾ ਕਿ ਜਦੋਂ ਕੁੱਤੀ ਨਾ ਚੋਨਾ ਰਲ ਜਾਵੇ ਫਿਰ ਇਲਜ਼ਾਮ ਕਿਹਨੂੰ ਦੇਵਾਂਗੇ,
ਹੂੰ ਬਿਲਕੁਲ ਸਹੀ ਜੀ।
ਹੈਨਾ।
ਹਾਂਜੀ।
ਭਗਵੰਤ ਮਾਨ ਸਾਹਿਬ ਦੇ ਕਹਤਾ ਮੈਂ ਦਬਕੇ ਮਾਰਤੇ, ਮੈਂ ਇਹ ਕਰ ਦੂੰ, ਉਹ ਕਰ ਦੂੰ, ਕੀ ਕਰ ਦੂੰਗੇ, ਨਹੀਂ ਗੱਲ ਬਣਨੀ।
ਹੂੰ
ਮੈਨੂੰ ਲੱਗਦਾ ਮੈਨੂੰ ਲੱਗਦਾ ਸੱਚੀ ਗੱਲ ਆ ਵੀ ਭਗਵੰਤ ਮਾਨ ਸਾਹਿਬ ਦੀ, ਮੈਂ ਉਹਨਾਂ ਦੇ ਤਿੰਨ ਸਾਲ ਬਾਅਦ ਜਦੋਂ ਬੇਬਾਕੀ ਨਾਲ ਗੱਲਾਂ ਕਰ ਰਹੇ ਆ, ਉੱਠ ਰਹੇ ਆ, ਹਨਾ, ਨਸ਼ਿਆਂ ਦੇ ਖਿਲਾਫ, ਵੀ ਤੁਸੀਂ ਉਹਨੇ ਗੁਟਕੇ ਦੀ ਸਹੁੰ ਖਾਧੀ ਸੀ ਕੈਪਟਨ ਅਮਰਿੰਦਰ ਨੇ, ਹਨਾ, ਤੇ ਸਭ ਤੋਂ ਵੱਧ ਨਸ਼ਿਆਂ ਨੂੰ ਜਿਹੜੇ ਜਿਹੜੇ ਬੰਦੇ ਆਏ ਸੀਗੇ ਉਹਨਾਂ ਦੇ ਸਿਰ ਤੇ ਹੱਥ ਰੱਖਣ ਵਾਲਾ ਕੈਪਟਨ ਨਿਕਲਿਆ ਸੀ,
ਹੂੰ ਹਾਂਜੀ ਜੀ। ਹੂੰ
ਹਨਾ।
ਸਹੀ ਹੈ।
ਸਾਡੇ ਸ਼ਰਾਬ ਦੇ ਇੱਥੇ ਤੁਸੀਂ ਸ਼ਰਾਬ ਨੂੰ ਤੁਸੀਂ ਬਣਾਤਾ ਕਿ ਬੜੀ ਹੈਗੀ ਆ ਇਹ, ਇਹ ਸਾਨੂੰ ਪੰਜਾਬ ਨੂੰ ਪਾਲਦੀ ਆ, ਸ਼ਰਾਬ ਪੰਜਾਬ ਨੂੰ ਪਾਲਦੀ ਆ, ਸ਼ਰਾਬ ਪੰਜਾਬ ਦੀਆਂ ਗੋਲਕਾਂ ਭਰਦੀ ਆ, ਹਨਾ, ਜਿਹੜੀ ਤੁਹਾਡੀ ਗੋਲਕਾਂ ਭਰਦੀ ਆ, ਜਿਹੜੇ ਪੰਜਾਬ ਦੇ ਵਿਕਾਸ ਦਾ ਕਾਰਨ ਬਣਦੀ ਆ।
ਹੂੰ ਹੂੰ ਹਾਂਜੀ।
ਹੁਣ ਸ਼ਰਾਬ ਤੇ ਗਊ ਸੈਸ ਵੀ ਲਾਤਾ ਭਗਵੰਤ ਮਾਨ ਨੇ, ਵੀ ਗਊਆਂ ਵੀ ਤਾਂ ਪਾਲਣੀਆਂ ਜਿਹੜੀਆਂ ਅਵਾਰਾ ਫਿਰਦੀਆਂ ਜੇ ਸ਼ਰਾਬ ਲੋਕੀ ਪੀਣਗੇ ਤੇ,
ਹੂੰ ਪੀਣਗੇ ਤਾਂ,
ਹਨਾ। ਅਸੀਂ ਜਾ ਕਿੱਥੇ ਰਹੇ ਹਾਂ?
ਤੁਸੀਂ ਜਿੰਨੇ ਤੁਹਾਡੇ ਡਰੱਗਸ ਹੈਗੀਆਂ ਦੁਕਾਨਾਂ ਹੈਗੀਆਂ, ਆਪਣੀਆਂ ਕੈਮਿਸਟ ਸ਼ਾਪਸ ਹੈਗੀਆਂ, ਇਹ ਡਰੱਗ ਇੰਸਪੈਕਟਰ ਕਿੱਥੇ ਆ?
ਹਾਂਜੀ। ਹੂੰ।
ਇੱਕ ਹੁਸ਼ਿਆਰਪੁਰ ਦਾ ਡਰੱਗ ਇੰਸਪੈਕਟਰ ਉੱਠਿਆ ਸੀਗਾ, ਉਹਨੇ ਜਦ ਲੋਕਾਂ ਨੂੰ ਫੜਿਆ ਸੀਗਾ, ਜਾ ਕੇ ਬਾਹਰ ਕੱਢ ਕੇ ਮਾਰਿਆ ਉਹਨਾਂ ਨੇ।
ਹੂੰ।
ਠੀਕ ਹੈ, ਡਰੱਗ ਇੰਸਪੈਕਟਰ ਜੇ ਮਤਲਬ ਤੇਈ ਜ਼ਿਲ੍ਹੇ ਹੈਗੇ ਆ ਤੇ ਮੇਰੇ ਖਿਆਲ ਆ ਦਸ ਹੈ ਨਹੀਂ, ਤੇ ਦਸ ਘਰੋਂ ਬਾਹਰ ਨਹੀਂ ਨਿਕਲਦੇ, ਕਿਉਂਕਿ ਜਿਹੜੀਆਂ ਡਰੱਗਸ ਦੇ ਜਿਹੜੇ ਦੂਜੇ ਹੈਗੀਆਂ ਕੈਮੀਕਲਸ ਕੈਮਿਸਟ ਹੈਗੇ, ਯੂਨੀਅਨ ਬਣੀਆਂ ਹੋਈਆਂ, ਉਹ ਚੁੱਪ ਕਰਕੇ ਫੀਸ ਇਕੱਠੀ ਕਰਦੇ, ਮਹੀਨੇ ਦੇ ਆਉਂਦੇ ਉਹਨਾਂ ਨੂੰ,
ਹੂੰ। ਹਾਂਜੀ। ਹੂੰ।
ਹੈਨਾ?
ਬਿਲਕੁਲ।
ਡਰੱਗ ਕਿਵੇਂ ਵਿਕ ਰਿਹਾ? ਸ਼ਰੇਆਮ ਤੇ ਵਿਕ ਰਿਹਾ, ਤੇਰੇ ਸਾਹਮਣੇ ਵਿਕ ਰਿਹਾ, ਹਰ ਪਾਸੇ ਵਾੜ ਖੇਤ ਨੂੰ ਕਰੀ।
ਹੂੰ।
ਡਰੱਗ ਇੰਸਪੈਕਟਰ ਆਨੈਸਟ ਹੈ ਨਹੀਂ ਕਿ ਸਾਡੇ ਕੋਲ ਜਿਹੜੇ ਜਾ ਕੇ ਸ਼ਟਰ ਲਵਾ ਦੇਣ। ਕਿੰਨੇ ਸ਼ਟਰ ਲੱਗੇ ਹੁਣ ਤੱਕ?
ਆਈ ਨਹੀਂ ਨਜ਼ਰ ਕੋਈ।
ਨਹੀਂ ਲੱਗੇ ਨਾ।
ਹੂੰ।
ਇੱਕ ਵਾਰੀ ਇੱਥੇ ਲੱਗਾ ਸੀਗਾ ਆਪਣੇ ਨਵਾਂ ਸ਼ਹਿਰ, ਬਾਅਦ ਗਿਆ ਜਿਹਨੇ ਸ਼ਟਰ ਲੇਡੀ ਸੀ ਤੁਹਾਡੇ ਵਰਗੀ ਬੜੀ ਅਸੂਲਨ ਸੀ, ਉੱਥੇ ਮੁੜ ਕੇ ਅਟੈਕ ਗੋਲੀ ਦਾ ਹੋ ਗਿਆ ਸੀ,
ਅੱਛਾ ਜੀ। ਹੂੰ ਹੂੰ। ਓਹ।
ਹੈਨਾ? ਤੁਸੀਂ ਸੱਚ ਦੇ ਮਾਰਗ ਚੱਲ ਕੇ ਦੇਖੋ ਤੁਸੀਂ ਥੋੜਾ ਜਿਹਾ।
ਹੂੰ।
ਮੈਂ ਨਾ ਇੱਕ ਵਾਰੀ ਇੱਕ ਸਾਡੇ ਚੌਂਕੀ ਇੰਚਾਰਜ ਸੀ, ਉਹਨੂੰ ਆਖਿਆ ਕੋਈ, ਮੈਂ ਕਿਹਾ ਯਾਰ ਆਹ ਦੋ ਬੰਦੇ ਆ ਕੰਮ ਕਰਦੇ, ਇਹਨਾਂ ਨੂੰ ਫੜ ਲੈ,
ਅੱਛਾ ਜੀ। ਹੂੰ ਹੂੰ।
ਹੈਨਾ, ਮੈਂ ਤੁਹਾਨੂੰ ਗਰੰਟੀ ਦਿੰਦਾ।
ਜੀ। ਹੂੰ।
ਤੇ ਦੂਜੇ ਦਿਨ ਕਰਨ ਦੋਨੋਂ ਉਹ ਬੰਦੇ ਮੇਰੇ ਘਰ ਆ ਗਏ, ਮੈਨੂੰ ਜਾਣਦੇ ਸੀ, ਮੈਨੂੰ ਤਾਂ ਸਾਰਾ ਅਸੀਂ ਕੀ ਗਲਤੀ ਕੀਤੀ।
ਹੂੰ। ਅੱਛਾ ਜੀ।
ਮੈਂ ਕੀ ਹੋਇਆ?
ਹੂੰ।
ਕਹਿੰਦੇ ਉਹ ਚੌਂਕੀ ਇੰਚਾਰਜ ਕਹਿੰਦਾ ਕਿ ਉਹ ਪੱਤਰਕਾਰ ਤੁਹਾਡੇ ਮਗਰ ਪੈ ਗਿਆ।
ਅੱਛਾ ਜੀ।
ਹੁਣ ਉਹ ਬੱਚੇ ਮੈਨੂੰ ਜਾਣਦੇ ਸੀ ਤੇ ਮੇਰੇ ਕੋਲ ਉਹਨਾਂ ਨੇ ਆ ਕੇ ਕਨਫੈਸ ਕਰ ਲਿਆ।
ਹੂੰ ਹੂੰ।
ਤੇ ਜੇ ਉਹ ਸੱਚੀ ਮੁੱਚੀ ਕਿਤੇ ਮੇਰੇ ਉਹ ਜਦੋਂ ਅਪਰਾਧ ਵੱਲ ਤੁਰੀ ਪਏ ਆ, ਉਹ ਮੇਰਾ ਕਤਲ ਕਰ ਸਕਦੇ ਸੀ।
ਹੂੰ।
ਫਿਰ ਮੈਂ ਐਸਐਸਪੀ ਉਹਦੇ ਹੁੰਦੇ ਸੀ ਸੰਦੀਪ ਸ਼ਰਮਾ, ਉਹਨਾਂ ਨੂੰ ਮਿਲਿਆ।
ਹੂੰ।
ਮੈਂ ਕਿਹਾ ਜੀ ਆਹ ਤੁਹਾਡੀ ਪੁਲਿਸ ਆ। ਫਿਰ ਉਹਨਾਂ ਨੇ ਉਸ ਬਦਲੀ ਕੀਤੀ ਉਹਦੀ।
ਤੇ ਫਿਰ ਇਹ ਤਾਂ ਦੱਸਣ ਦਾ ਵੀ ਨਹੀਂ ਫਾਇਦਾ, ਹਨਾ ਜੀ?
ਕੀ ਕਰੋਗੇ ਤੁਸੀਂ ਇੱਥੇ?
ਦੇਖ ਕੇ ਬੰਦਾ ਮੂੰਹ ਚੁੱਪ ਕਰਕੇ ਬੈਠ ਜਾਵੇ, ਹਨਾ ਫਿਰ।
ਮੈਨੂੰ ਨਾ ਇੱਕ ਮੈਂ ਐਸਐਚਓ ਦੀ ਗੱਲ ਕੀਤੀ, ਮੈਂ ਕਿਹਾ ਸ਼ਰਮਾ ਜੀ ਤੁਹਾਡਾ ਇੱਕ ਐਸਐਚਓ ਆ ਜਿਹੜਾ ਸਭ ਤੋਂ ਵੱਧ ਇਸ ਵੇਲੇ ਉਹ ਤਸਕਰੀ ਕਰ ਰਿਹਾ, ਉਹ ਤਸਕਰਾਂ ਵੱਡਿਆਂ ਨਾਲ ਰਲਿਆ ਹੋਇਆ, ਆਹ ਰਿਕਾਰਡ ਆ।
ਅੱਛਾ ਜੀ। ਹੂੰ ਹੂੰ। ਹੂੰ।
ਮੈਨੂੰ ਕਹਿੰਦਾ ਖੜਾ ਜੀ ਤੁਹਾਨੂੰ ਗਲਤ ਭੁਲੇਖਾ ਪਾਇਆ ਕਿਸੇ ਨੇ, ਤੁਸੀਂ ਪੱਤਰਕਾਰ ਐਵੇਂ ਗੱਲਾਂ ਕਰਦੇ ਆ, ਉਹ ਤਾਂ ਸਭ ਤੋਂ ਵੱਧ ਰਿਕਵਰੀ ਉਹਦੀ ਆ ਕਹਿੰਦਾ ਜ਼ਿਲ੍ਹੇ 'ਚ।
ਅੱਛਾ ਜੀ। ਹੂੰ। ਹੂੰ।
ਫਿਰ ਮੈਂ ਦੱਸੀ ਢੰਗ ਰਿਕਵਰੀ ਕਿੱਦਾਂ। ਮੈਂ ਕਿਹਾ ਉਹ ਦਸ ਦਿਨ ਬਾਅਦ ਅੱਠ ਦਿਨ ਬਾਅਦ ਤਿੰਨ ਸੌ ਗ੍ਰਾਮ ਫੜਾਉਂਦਾ, ਤੀਹ ਕਿੱਲੋ ਵੇਚਦਾ,
ਹੂੰ ਹੂੰ। ਹੂੰ।
ਤੇ ਜਿਹੜੇ ਫੜੇ ਜਾਂਦੇ ਆ ਉਹਨਾਂ ਦੇ ਬੰਦੇ ਹੈਗੇ ਆ, ਉਹ ਤੁਸੀਂ ਫੜ ਕੇ ਲੈਣ ਤਿੰਨ ਸੌ ਗ੍ਰਾਮ ਪਾਣੇ, ਤਿੰਨ ਮਹੀਨੇ ਵਿੱਚ ਜ਼ਮਾਨਤ ਹੁੰਦੀ ਆ, ਜਿਹੜੀ ਤਿੰਨ ਚਾਰ ਮਹੀਨੇ ਬਾਅਦ ਉਹਦੇ ਘਰ ਤਨਖਾਹ ਜਾਂਦੀ ਆ।
ਹੂੰ।
ਉਹਨਾਂ ਨੇ ਕ੍ਰਿਮੀਨਲ ਬੰਦੇ ਰੱਖ ਲਿਆ, ਵਾਰ-ਵਾਰ ਕੰਮ ਕਰਨਗੇ, ਵਾਰ-ਵਾਰ ਫੜੇ ਜਾਣਗੇ, ਵਾਰ-ਵਾਰ ਇਸੇ ਕੰਮ ਲਈ ਇੱਕ ਇੱਕ ਹਾਂ ਇੱਕ ਲੇਅਰ ਬਣਾ ਲਈ ਆ, ਤੇ ਜਿਹੜੀ ਹਾਈ ਲੇਅਰ ਹੈਗੀ ਆ ਉੱਪਰ ਮੈਂ ਕਿਹਾ ਉਹ ਕੰਮ ਕਰ ਰਹੀ ਹੈਗੀ ਆ, ਤੁਹਾਡੀ ਪੁਲਿਸ ਰਲੀ ਹੋਈ ਆ।
ਹੂੰ। ਇਹਨਾਂ ਦੀ ਇਹੀ ਚੇਨ ਚੱਲੀ ਜਾਂਦੀ ਹੈ। ਹੂੰ ਹੂੰ ਹੂੰ।
ਸੋ ਅੱਜ ਦੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜੀਆਂ ਕਾਲੀਆਂ ਭੇਡਾਂ ਇਹਨਾਂ ਤੇ ਨਿਸ਼ਾਨਦੇਹੀ ਕਰੋ। ਤੁਸੀਂ ਬਵੰਜਾ ਤੇ ਸਸਪੈਂਡ ਕਰਤੇ ਤੇ ਕੀਤੇ ਕਿਹੜੇ ਆ?
ਜੀ।
ਸਿਪਾਹੀ ਤੇ ਦੂਜੇ ਛੋਟੇ ਕਰਤੇ ਆ।
ਹੂੰ ਹੂੰ ਹੂੰ।
ਤੁਹਾਡੀ ਚੇਨ ਦੇ ਉੱਪਰ ਤੱਕ ਆ ਭਾਈ, ਫੜ ਕੇ ਦੇਖੋ।
ਹਾਂਜੀ, ਬਿਲਕੁਲ ਜੀ।
ਜੇ ਕਾਂਗਰਸ ਵਿੱਚ ਤੇ ਅਕਾਲੀ ਦਲ ਦੇ ਵਿੱਚ ਹਮੇਸ਼ਾ ਮੰਤਰੀ ਵੀ ਨਾਲ ਰਹੇ, ਸਰ ਜੱਗ ਜ਼ਾਹਰ ਰਹੀ ਗੱਲ, ਹਨਾ?
ਹੂੰ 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 ਬਿਲਕੁਲ ਜੀ। ਜੀ।
ਉੜਤਾ ਪੰਜਾਬ ਐਵੇਂ ਤਾਂ ਫਿਲਮ ਬਣ ਗਈ ਸੀ,
ਹੂੰ ਸਹੀ ਹੈ ਜੀ।
ਕਿਸੇ ਦੇ ਗੱਲ ਹੀ ਆਈ ਆ।
ਹਾਂਜੀ।
ਅੱਜ ਜੇਕਰ ਮਜੀਠੀਆ ਨੂੰ ਜੇ ਇਸ ਐਨਡੀਪੀਐਸ ਐਕਟ 'ਚ ਆਂਦਾ, ਉਹ ਲੈ ਕੇ ਆਏ ਸੀਗੇ, ਚੰਨੀ ਲੈ ਕੇ ਆਇਆ ਸੀ, ਚਰਨਜੀਤ ਚੰਨੀ।
ਹਾਂਜੀ। ਜੀ ਜੀ ਜੀ। ਹਾਂਜੀ।
ਤਿੰਨਾਂ ਸਾਲਾਂ 'ਚ ਕੀ ਕੀਤਾ ਤੁਸੀਂ?
ਹੂੰ
ਸੈੱਟ ਮੀਟਿੰਗ ਕਰੀ ਜਾਂਦੇ, ਮੀਟਿੰਗ ਕਰੀ ਜਾਂਦੇ। ਜੇ ਤੋਂ ਸਾਫ਼ ਨਿਕਲਦਾ ਭਾਈ ਸੁਪਰੀਮ ਕੋਰਟ ਬੈਠਾ ਨਿਕਲਦਾ ਤੇ ਉਹ ਉਹਨੂੰ ਸਜ਼ਾ ਦਿਓ, ਲੋਕਾਂ ਨੂੰ ਪਤਾ ਲੱਗੇ।
ਹੂੰ
ਨਹੀਂ ਨਿਕਲਦਾ, ਉਹਨੂੰ ਸਾਫ਼ ਕਰੋ, ਜਾਨ ਛੱਡੋ ਫਿਰ।
ਹੂੰ ਬਿਲਕੁਲ ਜੀ।
ਹੈ ਨਹੀਂ ਗਾ।
ਹੂੰ ਸੋ ਬਿਲਕੁਲ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।